ਓਥੇ ਉਹਨਾਂ ਨੇ ਉਹਨੂੰ ਸਲੀਬ ਉੱਤੇ ਚੜਾਇਆ। ਉਹਨੇ ਕਿਹਾ, ਉੱਥੇ ਕਿੱਥੇ? ਜਿਹੜਾ ਮੋਸਟ ਹੋਲੀ ਪਲੇਸ, ਦੁਨੀਆ ਦਾ ਸਭ ਤੋਂ ਪਵਿੱਤਰ ਥਾਂ ਯਰੂਸ਼ਲਮ, ਉੱਥੇ ਉਹਨਾਂ ਨੇ, ਕਿੰਨਾਂ ਨੇ? ਉਹ ਜਿਹੜੇ ਦੁਨੀਆ ਦੇ ਸਭ ਤੋਂ ਪਵਿੱਤਰ ਲੋਕੀ ਮੰਨੇ ਜਾਣ ਵਾਲੇ ਸੀਗੇ। ਉਹਨੂੰ, ਕਿੰਨੂੰ? ਜਿਹੜਾ ਸਭ ਤੋਂ ਪਵਿੱਤਰ ਸ਼ਖਸ ਸੀਗਾ, Crucified, ਉੱਥੇ ਸਲੀਬ ਉੱਤੇ ਚੜਾਇਆ। ਦੁਨੀਆ ਦੇ ਸਭ ਤੋਂ ਪਵਿੱਤਰ ਸ਼ਖਸ ਨੂੰ ਸਭ ਤੋਂ ਪਵਿੱਤਰ ਲੋਕਾਂ ਨੇ ਸਭ ਤੋਂ ਪਵਿੱਤਰ ਜਗ੍ਹਾ ਤੇ ਸਲੀਬ ਉੱਤੇ ਚੜਾਇਆ। ਓ ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਅਗਰ ਤੁਸੀਂ ਉਸ ਜਗ੍ਹਾ ਨੂੰ ਦੇਖੋ ਜਿਹੜੀ ਬਾਈਬਲ ਕਹਿੰਦੀ ਉੱਥੇ, ਆਮੇਨ। ਬਾਬਾ ਬ੍ਰਾਨਮ ਨੇ ਕਿਹਾ, the most holy place. Hallelujah, amen. ਪਤਾ ਕਿੰਨਾ ਪਵਿੱਤਰ ਉਹ ਸ਼ਹਿਰ ਸੀਗਾ ਯਰੂਸ਼ਲਮ, ਜਿਹਨੂੰ ਕਹਿੰਦੇ ਕਿ ਇਹ ਖੁਦਾਵੰਦ ਦਾ ਸ਼ਹਿਰ ਹੈ, ਜਿਹਦੇ ਅੰਦਰ ਬੈਤਲਹਮ ਰੋਟੀ ਦਾ ਘਰ ਹੈ। ਇਹ ਯਰੂਸ਼ਲਮ ਉਹ ਸ਼ਹਿਰ ਸੀਗਾ ਜਿਹਦੇ ਲਈ ਦਾਊਦ ਨੇ ਵੀ ਕਿਹਾ, ਜੇ ਕਿਤੇ ਮੈਂ ਯਰੂਸ਼ਲਮ ਨੂੰ ਭੁੱਲ ਜਾਵਾਂ ਤੇ ਮੇਰੀ ਜੀਭ ਤਾਲੂ ਨਾ ਲੱਗ ਜੇ। ਨਬੀਆਂ ਦਾ ਸ਼ਹਿਰ, ਉਹ ਜਿੱਥੇ ਜਗ੍ਹਾ ਜਗ੍ਹਾ ਤੋਂ ਲੋਕ ਇਕੱਠੇ ਹੁੰਦੇ ਆਪਣੀ ਭਗਤੀ ਕਰਨ ਦੇ ਲਈ। ਇੰਨੀ ਪਵਿੱਤਰ ਥਾਂ ਕਿ ਜਿੱਥੇ ਖੁਦਾ ਨੇ ਆਪਣੀ ਹੈਕਲ ਬਣਵਾਈ, ਦੁਨੀਆ ਦਾ ਸਭ ਤੋਂ ਪਵਿੱਤਰ ਥਾਂ। ਆਮੇਨ। ਪਰਮੇਸ਼ਰ ਦੀ ਹੈਕਲ ਉੱਥੇ ਸੀਗੀ। ਹੈਕਲ ਦਾ ਮਤਲਬ ਕੀ? ਪਰਮੇਸ਼ਰ ਦੀ ਹਜ਼ੂਰੀ ਉੱਥੇ ਸੀਗੀ। ਮੋਸਟ ਹੋਲੀ ਪਲੇਸ, ਸਭ ਤੋਂ ਪਵਿੱਤਰ ਥਾਂ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਓ ਧੰਨਵਾਦ। ਜਿਹੜਾ ਸਭ ਤੋਂ ਪਵਿੱਤਰ ਥਾਂ ਮੰਨਿਆ ਗਿਆ। ਤੇ ਬਾਬਾ ਬ੍ਰਾਨਮ ਨੇ ਕਿਹਾ, ਅਗਰ ਤੁਸੀਂ ਇਹਨਾਂ ਗਿਰਜਿਆਂ ਤੇ ਝਾਤੀ ਮਾਰੋ ਤੇ ਇਹਨਾਂ ਦਾ ਸਭ ਤੋਂ ਪਵਿੱਤਰ ਥਾਂ ਕਿਹੜਾ ਮੰਨਿਆ ਗਿਆ ਹੈ? ਵੈਟੀਕਨ। ਕਿ ਇਦਾਂ ਹੀ ਹੈ? ਅਗਰ ਤੁਸੀਂ ਝਾਤੀ ਮਾਰ ਕੇ ਦੇਖੋ ਤੇ ਦੁਨੀਆ ਦੇ ਵਿੱਚ ਈਸਾਈਆਂ ਦਾ ਸਭ ਤੋਂ ਮੇਨ ਜਗ੍ਹਾ ਕਿਹੜਾ ਮੰਨਿਆ ਜਾਂਦਾ ਹੈ? ਰੋਮ, ਵੈਟੀਕਨ। Praise the Lord. ਸੰਸਥਾਵਾਂ ਇਸ ਗੱਲ ਦਾ ਇਨਕਾਰ ਨਹੀਂ ਕਰ ਸਕਦੀਆਂ, ਕਿਉਂਕਿ ਬਾਬਾ ਬ੍ਰਾਨਮ ਨੇ ਕਿਹਾ ਇਹ ਉਹਦੀਆਂ ਧੀਆਂ ਆ। ਜਿੰਨਾ ਮਰਜ਼ੀ ਇਨਕਾਰ ਕਰਨ, ਵੱਡਾ ਦਿਨ ਤੇ ਇਹਨਾਂ ਨੇ ਉਹਦਾ ਹੀ ਮਨਾਉਣਾ ਜਿੱਥੋਂ ਨਿਕਲਿਆ ਸੀਗਾ। Most holy place. Hallelujah, amen. ਤੇ ਸਭ ਤੋਂ ਪਵਿੱਤਰ ਲੋਕ, ਸਭ ਤੋਂ ਪਵਿੱਤਰ ਲੋਕਾਂ ਦੇ ਦੁਆਰਾ। ਬ੍ਰੈਨਹਮ ਨੇ ਕਿਹਾ ਕਿ ਅਗਰ ਤੁਸੀਂ ਉਹਨਾਂ ਬੰਦਿਆਂ ਵੱਲ ਦੇਖੋ ਜਿਹੜੇ ਯਿਸੂ ਮਸੀਹ ਨੂੰ ਸਲੀਬ ਉੱਤੇ ਚੜ੍ਹਾਉਣ ਦੇ ਵਿਰੁੱਧ ਚੜ੍ਹੇ ਸੀਗੇ, ਉਹ ਯਾਜਕ ਸੀਗੇ। ਯਾਜਕ ਪਤਾ ਕੌਣ ਹੁੰਦੇ? ਉਹਨੇ ਕਿਹਾ, ਜਿਨ੍ਹਾਂ ਦਾ ਪੱਕਾ ਸੀਗਾ ਕਿ ਇਹ ਲੇਵੀ ਹੋਣੇ ਚਾਹੀਦੇ ਆ। ਲੇਵੀਆਂ ਤੋਂ ਬਾਹਰ ਅਗਰ ਕੋਈ ਹੋਇਆ, ਉਹ ਯਾਜਕ ਨਹੀਂ ਸੀ ਬਣ ਸਕਦਾ, ਬੰਦਾ ਭਾਵੇਂ ਕਿੰਨੀ ਵੀ ਯੋਗਤਾ ਕਿਉਂ ਨਾ ਰੱਖਦਾ ਹੋਏ। ਉਹ ਇੰਨੇ ਕੁ ਪੱਕੇ ਸੀਗੇ ਕਿ ਇਸੇ ਵੰਸ਼ ਚੋਂ ਹੀ ਯਾਜਕ ਬਣਾਣੇ ਆ। ਔਰ ਉਹਨੇ ਕਿਹਾ ਉਹਨਾਂ ਨੂੰ ਇੰਨੇ ਪਵਿੱਤਰ ਰਹਿਣਾ ਪੈਂਦਾ ਸੀਗਾ ਕਿ ਅਗਰ ਕਿਤੇ ਉਹ ਕੋਈ ਗਲਤੀ ਕਰਦੇ ਫੜੇ ਗਏ ਯਾਜਕ, ਤੇ ਉਹਨਾਂ ਨੂੰ ਪਥਰਾਅ ਕਰ ਦਿੱਤਾ ਜਾਂਦਾ ਸੀ। ਫਿਰ ਅਗਰ ਲੋਕ ਉਹਨਾਂ ਦੇ ਅੱਗੇ ਸਿਰ ਝੁਕਾਉਂਦੇ ਸੀਗੇ, ਤਾਂ ਮਤਲਬ ਕਿੰਨੇ ਪਵਿੱਤਰ ਬੰਦੇ ਹੋਣਗੇ ਉਹ। ਉਹਨਾਂ ਵਿੱਚ ਮਹਾਯਾਜਕ ਵੀ, ਉਹਨੂੰ ਕਿੰਨਾ ਪਵਿੱਤਰ ਉਹ ਮੰਨਦੇ ਹੋਣਗੇ, ਜਿਹੜਾ ਉਹਨਾਂ ਸਾਰੇ ਯਾਜਕਾਂ ਦਾ ਉੱਪਰ ਸੀਗਾ, ਚੀਫ ਸੀ। ਕਿੰਨੀ ਤਗੜੀ ਉਹਨਾਂ ਦੀ ਰੈਪੂਟੇਸ਼ਨ ਹੋਏਗੀ। ਇਸ ਸੰਦੇਸ਼ 'ਚ ਵੜ ਕੇ ਦੇਖੋ ਇੱਕ ਵਾਰੀ, ਇਸ ਦ੍ਰਿਸ਼ 'ਚ ਕਿੰਨੀ ਜ਼ਬਰਦਸਤ ਉਹਨਾਂ ਦੀ ਰੈਪੂਟੇਸ਼ਨ ਹੋਏਗੀ, ਕਿੰਨੀ ਪਵਿੱਤਰਤਾ ਹੀ ਉਹਨਾਂ ਦੀ ਹੋਏਗੀ, ਕਿੰਨੇ ਵਧੀਆ ਉਹਨਾਂ ਦੇ ਕੰਮ ਹੋਣਗੇ, ਕਿੰਨੀ ਵਧੀਆ ਉਹਨਾਂ ਦੀ ਗਵਾਹੀ ਹੋਏਗੀ। ਆਮੇਨ। ਪਰ ਉਹਨਾਂ ਨੇ ਯਿਸੂ ਮਸੀਹ ਨੂੰ ਸਲੀਬ ਉੱਤੇ ਚੜ੍ਹਾਇਆ। ਸਭ ਤੋਂ ਪਵਿੱਤਰ ਸ਼ਖਸ ਨੂੰ, ਜਿਹੜਾ ਜਦੋਂ ਪੈਦਾ ਹੋਇਆ ਤੇ ਕਿਸੇ ਬੰਦੇ ਦੇ ਸੈੱਲ ਉਹਦੇ ਅੰਦਰ ਨਹੀਂ ਸੀਗੇ। ਨਬੀ ਨੇ ਕਿਹਾ, ਜਿਹੜੇ ਸੈੱਲ ਆ ਆਦਮੀ ਚੋਂ ਹੀ ਆਉਂਦੇ ਆ। ਮਰੀਅਮ ਨੂੰ ਕਿਸੇ ਆਦਮੀ ਨੇ ਛੂਇਆ ਹੀ ਨਹੀਂ। ਉਹ ਚ ਕੋਈ ਵੀ, ਔਰ ਉਹ ਬੱਚਾ ਪੈਦਾ ਹੋਣ ਦੇ ਲਈ ਕੋਈ ਵੀ ਸਰੀਰਕ ਸੰਵੇਦਨਾ ਦੀ ਲੋੜ ਨਹੀਂ ਸੀਗੀ। ਇਹ ਸਭ ਬਾय ਵਰਡ ਆਫ ਗੋਡ ਹੋਇਆ। ਵਚਨ ਬੋਲਿਆ ਗਿਆ, ਐਗ ਬਣੇ, ਸੈੱਲ ਬਣੇ, ਲਹੂ ਦੀਆਂ ਧਾਰਾਂ ਆਈਆਂ, ਸਭ ਕੁਝ ਵਚਨ ਨਾਲ ਹੋਇਆ। ਨਬੀ ਨੇ ਕਿਹਾ ਵੀ ਹੋਰ ਦੂਜਿਆਂ ਨੂੰ ਪੁੱਛਦੇ ਹੋ ਕਿ ਯਿਸੂ ਮਸੀਹ ਕੌਣ, ਕਿਹਦੀ ਸੰਤਾਨ ਹੈ, ਕੀ ਮੰਨੀਏ ਕਿਹਦੀ? ਉਹਨੇ ਕਿਹਾ, ਮਰੀਅਮ ਨੂੰ ਪੁੱਛੋ, ਤੁਹਾਨੂੰ ਦੱਸੇ ਕਿਹਦੀ ਸੰਤਾਨ ਸੀਗੀ। ਮਰੀਅਮ ਤੁਹਾਨੂੰ ਦੱਸੇਗੀ ਇਹ ਕਿਹਦਾ ਪੁੱਤਰ ਆ। ਇਹ ਬੱਚਾ ਮੇਰਾ ਨਹੀਂ ਆ, ਨਾ ਹੀ ਇਹ ਯੂਸਫ ਦਾ ਆ, ਇਹ ਖੁਦਾ ਦਾ ਪੁੱਤਰ ਆ ਜਿਹੜਾ ਇਸ ਕੁੱਖ ਚ ਪਾਲਿਆ ਗਿਆ ਹੈ। He was most holy person. ਸਭ ਤੋਂ ਪਵਿੱਤਰ ਸ਼ਖਸ ਜਿਹੜਾ ਉਹਨਾਂ ਧਾਰਮਿਕ ਆਗੂਆਂ 'ਚ ਖੜੇ ਹੋ ਕੇ ਕਹਿ ਸਕਦਾ ਹੈ, ਕੌਣ ਮੇਰੇ 'ਚ ਦੋਸ਼ ਸਾਬਿਤ ਕਰ ਸਕਦਾ ਹੈ? ਆਮੇਨ। ਕੌਣ ਮੈਨੂੰ ਪਾਪੀ ਠਹਿਰਾ ਸਕਦਾ ਹੈ? ਬ੍ਰੈਨਹਮ ਨੇ ਕਿਹਾ, ਪਾਪੀ ਦਾ ਮਤਲਬ ਹੁੰਦਾ ਆ ਬੇਪਰਤੀਤਾ।
ਤੁਸੀਂ ਦੱਸੋ, ਉਹਨੇ ਕਿਹੜੇ ਵਚਨ ਤੇ ਬੇਪਰਤੀਤੀ ਕੀਤੀ? ਕਿ ਉਹਨੇ ਸਾਰਾ ਉਦਾਂ ਹੀ ਨਹੀਂ ਮੰਨਿਆ ਜਿੱਦਾਂ ਸੀ? So he was most holy person. Amen. ਹੁਣ ਉਹਨੇ ਕਿਹਾ ਉਹਨੂੰ ਸਲੀਬ ਚੜਾਇਆ, Crucified. ਬਾਬਾ ਬ੍ਰਾਨਮ ਜਿਹੜੇ ਇੱਥੇ ਸ਼ਬਦ ਵਰਤੇ, ਉਹਨੇ ਕਿਹਾ, ਭੈਣ ਭਰਾਵੋ, ਸਲੀਬ ਤੇ ਜਿਹੜਾ ਮਾਰਿਆ ਜਾਣਾ ਬੜੀ ਸ਼ਰਮਿੰਦਗੀ ਵਾਲੀ ਮੌਤ ਸੀ, ਬਹੁਤ ਸ਼ਰਮਿੰਦਗੀ ਵਾਲੀ ਮੌਤ ਸੀ। ਉਹਨੇ ਕਿਹਾ ਕਿਸੇ ਨੂੰ ਗੋਲੀ ਵੱਜੇ ਨਾ, ਇਹ ਇੰਨੀ ਸ਼ਰਮਿੰਦਗੀ ਨਹੀਂ, ਕਿਉਂਕਿ ਇਹਦੇ ਕਿਸੇ ਦੀ ਲੜਾਈ ਹੋਈ ਜਾਂ ਕਿਸੇ ਨੇ ਕਿਸੇ ਵਿਰੁੱਧ ਕੁਛ ਕੀਤਾ ਤੇ ਉਹਨੇ ਮਾਰ ਦਿੱਤਾ ਉਹਨੂੰ। ਕੋਈ ਫਾਂਸੀ ਵੀ ਹੋਈ ਤੇ ਉਹ ਵੀ ਇੱਕ ਜੇਲ੍ਹ ਦੀ ਦੀਵਾਰ ਦੇ ਵਿਚਕਾਰ ਹੁੰਦੀ ਹੈ। ਪਰ ਉਹਨੇ ਕਿਹਾ ਸਲੀਬ ਤੇ ਚੜਾਏ ਜਾਣਾ, ਜਿੱਥੇ ਹਰ ਬੰਦਾ ਵੇਖਦਾ, ਹਰ ਔਰਤ ਨੇ ਦੇਖਿਆ, ਹਰ ਬੱਚੇ ਨੇ ਦੇਖਿਆ, ਜਿੱਥੇ ਉਹਨੇ ਕਿਹਾ ਸਾਰਿਆਂ ਨੇ ਉਹਨੂੰ ਸ਼ਰਮਿੰਦਾ ਠਹਿਰਾਇਆ, ਸਭ ਨੇ, ਪਬਲਿਕ 'ਚ, ਸਭ ਤੋਂ ਪਵਿੱਤਰ ਜਗ੍ਹਾ ਤੇ, ਸਭ ਤੋਂ ਪਵਿੱਤਰ ਲੋਕਾਂ ਨੇ ਸਭ ਤੋਂ ਪਵਿੱਤਰ ਸ਼ਖਸ ਨੂੰ ਸਭ ਤੋਂ ਸ਼ਰਮਿੰਦਗੀ ਦੀ ਮੌਤ ਦਿੱਤੀ, ਸਭ ਤੋਂ ਸ਼ਰਮਿੰਦਗੀ ਦੀ ਮੌਤ, ਔਰ ਉਹਨੂੰ ਨੰਗਿਆਂ ਕਰਕੇ ਸਲੀਬ ਉੱਤੇ ਚੜਾਇਆ ਗਿਆ। ਐਵੇਂ ਨਹੀਂ ਸੂਰਜ ਡੁੱਬ ਗਿਆ, ਐਵੇਂ ਨਹੀਂ ਚਟਾਨਾਂ ਤਿੜਕ ਗਈਆਂ, ਉਹਨਾਂ ਦਾ ਰਚਨਹਾਰੇ ਨਾਲ ਆਹ ਕੁਛ ਹੋਇਆ ਸੀਗਾ। ਪਰ ਨਬੀ ਨੇ ਕਿਹਾ ਹੋਣਾ ਹੀ ਸੀ, ਜੇ ਉਹ ਨਾ ਹੁੰਦਾ ਤੇ ਅੱਜ ਅਸੀਂ ਅੱਧੇ ਲਹੂ ਨਾਲ ਧੋਤੇ ਹੋਏ ਖੜੇ ਨਹੀਂ ਸੀ ਹੋ ਸਕਦੇ। ਇਹ ਹੋਣਾ ਹੀ ਸੀਗਾ। ਖੁਦਾ ਨੇ ਕਰਨਾ ਹੀ ਨਹੀਂ ਤੇ ਆਪਾਂ ਪਾਪੀ ਕਿੱਦਾਂ ਬਚਦੇ? ਗੱਲ ਇਹ ਨਹੀਂ ਵੀ ਉਹ ਬੋਲ ਨਹੀਂ ਸਕਦਾ ਹੀ, ਆਪਣੇ ਆਪ ਨੂੰ ਬਚਾ ਨਹੀਂ ਸਕਦਾ ਹੀ। ਦੇਖਿਆ ਉਹ ਕਿੱਦਾਂ ਗੱਲਾਂ ਕਰਦੇ, ਉਹ ਖੁਦ ਨਹੀਂ ਬਚਿਆ, ਤੁਹਾਨੂੰ ਕਿੱਦਾਂ ਬਚਾਏਗਾ? ਉਹਨਾਂ ਨੂੰ ਪਤਾ ਨਹੀਂ ਜੇ ਉਹ ਖੁਦ ਬਚਦਾ ਤੇ ਅਸੀਂ ਬਚਾਏ ਨਹੀਂ ਜਾਣਾ ਹੀ। ਕਿਸੇ ਵੀ ਮਾਫੀ ਲਈ ਮੁੱਲ ਤਾਰਨਾ ਜ਼ਰੂਰੀ ਹੁੰਦਾ ਹੈ।